ਕਿੰਨੇ ਦਾ ਨੁਕਸਾਨ ਕਰਕੇ ਜਾਂਦੀ ਇੱਕ ਵਾਰ ਮਸਟੈਟਸ ਆ ਜੇ ਮੈਡੀਸਿਨ ਹੀ ਮੈਨੂੰ ਲੱਗਦਾ ਘੱਟੋ ਘਾਟ 5 ਤੋਂ 7000 ਦੀ ਲੱਗ ਜਾਂਦੀ ਸੀ ਘੱਟੋ ਘਾਟ ਜੀ ਕਿਉਂਕਿ ਇਹ ਤਾਂ ਟੀਕੀ ਤੁਸੀਂ ਆਏ ਮੈਨੂੰ ਚੰਗਾ ਟੀਕਾ ਲਾਉਣਾ ਤਾਂ 1100 1200 ਤੋਂ ਘੱਟ ਮਿਲਦਾ ਨਹੀਂ ਠੀਕ ਹੈ ਜਿਹੜਾ ਟਿਕਟ ਡੇਲੀ ਲੱਗਦਾ ਸੀ 4-5 ਦਿਨ ਦੁੱਧ ਘਟ ਗਿਆ ਇਹ ਕਿੰਨਾ ਦੁੱਧ ਨਹੀਂ ਘਟਦਾ ਇਹ ਮੇਨ ਚੀਜ਼ ਹੈ ਦੁੱਧ ਘਟਦਾ ਨਹੀਂ ਬਾਈ ਜੀ ਨਹੀਂ ਇਹ ਤਾਂ ਬਿਲਕੁਲ ਨਹੀਂ ਘਟਦਾ ਜੀ ਕਿਉਂਕਿ ਆਪਾਂ ਐਂਟੀਬਾਇਓਟਿਕ ਟੀਕਾ ਲਾਉ। ਜੀ ਠੀਕ ਲਾ ਲਓ ਨਹੀਂ ਸਹੀ ਗੱਲ ਹੁਣ ਤੁਹਾਨੂੰ ਕੋਈ ਮਸਟੈਟਸ ਪ੍ਰੋਬਲਮ ਲੱ ਦੋਨੇ ਇਧਰਲੀ ਸੈਰ ਵਾਲੇ ਜੀ ਬੇਣੀ ਵਾਲੇ ਦੋਨੇ ਥਾਣੀ ਪਹਿਲਾਂ ਇੱਕ ਖੜਿਆ ਇੱਕ ਦਿਨ ਬਾਅਦ ਦੂਸਰਾ ਖੜ ਗਿਆ ਸੀਗਾ ਬਿਲਕੁਲ ਮੰਨ ਕੇ ਚੱਲੋ ਪਹਿਲਾਂ ਛਿੱਧੀ ਆਈ ਤੇ ਦੋ ਦੋਣਾ ਬੰਦ ਹੋ ਗਏ ਸੀ ਬਿਲਕੁਲ ਪਾਣੀ ਆਉਣ ਲੱਗ ਗਿਆ ਸੀਗਾ ਇਹਨੂੰ ਵੀ ਕੋਈ ਸਟੇਟਸ ਦੀ ਪ੍ਰੋਬਲਮ ਹੋਈ ਸੀ ਬਾਈ ਜੀ ਇਹਦੇ ਇੱਕ ਥਨ ਹੋ ਗਈ ਸੀਗੀ ਜੀ ਇੱਕ ਥਨ ਹੋਈ ਹਾਂਜੀ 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 ਅੱਛਾ ਤੇ ਫਿਰ ਰਿਕਵਰ ਕਿਵੇਂ ਕੀਤੀ ਤੁਸੀਂ ਰਿਕਵਰ ਸਾਡੇ ਕੋਲ ਲਾਜ ਬਹੁਤ ਵਧੀਆ ਜੀ ਦਵਾਈ ਦਾ ਨਾਮ ਹੈ ਨਾ ਬੈਟ ਬਣ ਹਾਂਜੀ ਤੇ ਰਿਜ਼ਲਟ ਵੀ ਨੰਬਰ 1 ਨੇ ਜੀ ਇਹਦੇ ਅੱਛਾ ਹਾਂਜੀ ਹਾਂਜੀ ਇਹ ਤਾਂ ਇੰਨਾ ਦੀ ਹੈ ਜੀ ਇਹ ਤਾਂ ਹੈਰਾਨ ਕਰਦਾ ਹੈ ਨੁਕਸਾਨ ਤੁਸੀਂ ਮੰਨ ਕੇ ਚੱਲੋ ਵੀ ਇਹ ਕਿ ਨਹੀਂ ਹੋਈ ਇਹਨਾਂ ਨੂੰ ਮਿਲਣ ਤੋਂ ਪਹਿਲਾਂ ਹਾਂਜੀ ਜਦੋਂ ਦੇ ਮਿਲੇ ਆ ਉਦੋਂ ਬਾਅਦ ਮੈਨੂੰ ਲੱਗਦਾ ਮੇਰੀਆਂ 4-5 ਗਾਇਆਂ ਨੂੰ ਦਿੱਕਤ ਆਈ ਸੀਗੀ ਤੇ ਬਿਲਕੁਲ ਓਕੇ ਆ ਹੁਣ ਜੀ ਪਰ 68 ਵਧੀਆ ਦੱਸਦੇ ਆ ਜੀ ਜਿਹਨੂੰ ਵੀ ਅਸੀਂ ਮਾਨ ਸਾਹਿਬ ਤੋਂ ਮੈਂ ਲਿਜਾ ਕੇ ਦਿਨੇ ਆ ਜੀ ਹਰੇਕ ਆਈਂ ਕਹਿੰਦਾ ਜੀ ਬਹੁਤ ਵਧੀਆ ਰਿਜ਼ਲਟ ਆ ਜੀ ਵੀ ਡਾਕਟਰਾਂ ਤੋਂ ਖੜਾ ਸੁੱਟਿਆ ਜੀ ਵੀ ਵਧੀਆ ਦਵਾਈ ਕੰਮ ਕਰਦੀ ਆ ਜੀ ਤੇ ਜਿਹੜਾ ਕੇਸ ਸੀਗਾ ਉਹਦਾ 5 ਗ੍ਰਾਮ ਤੱਕ ਖੂਨ ਰਹਿ ਗਿਆ ਸੀਗਾ ਕਿੰਨੇ ਜੀ 5 ਗ੍ਰਾਮ ਤੱਕ ਜੀ ਅੱਛਾ ਹਾਂਜੀ ਅੱਛਾ ਵੀ ਮਤਲਬ 5 ਰੇ ਹਾਂ 5 ਗ੍ਰਾਮ ਤੇ ਉਹ ਰਿਕਵਰ ਹੋਇਆ ਇਹਨਾਂ ਦਾ ਐਨੀਮਲ ਵਧੀਆ ਦੁੱਧ ਤੇ ਚੱਲ ਰਿਹਾ ਹੈ ਉਹ ਹੋਇਆ ਗੁਰਜੀਤ ਹਾਂਜੀ ਹਾਂਜੀ ਜਿਹੜੇ ਸੀ ਆਹੀ ਖੜੀ ਐ ਸਾਹਮਣੇ ਜੀ ਕੋਈ ਵੀ ਪ੍ਰੋਬਲਮ ਹੈ ਤੁਸੀਂ ਮੈਂ ਤਾਂ ਫਾਰਮਰ ਵੀਰਾਂ ਨੂੰ ਇਹੀ ਕਹੂੰਗਾ ਵੀ ਤੁਸੀਂ ਪਹਿਲਾਂ ਡਾਕਟਰ ਬੀਐਸਕੇ ਦੇ ਫਾਰਮੂਲੇ ਵਰਤੋ ਤੇ ਤੁਹਾਨੂੰ ਰਿਜ਼ਲਟ ਮਿਲਣਗੇ ਤਾਂ ਆਪਣੇ ਆਪ ਹੀ ਤੁਸੀਂ ਦੱਸ ਲੈ ਥਲੇਰੀਆ ਹੋ ਗਿਆ ਬੁਖਾਰ ਹੋ ਗਿਆ ਇਹਨਾਂ ਨੂੰ ਕੀ ਕਰ ਉਹਨਾਂ ਦੀ ਦਵਾਈ ਆ ਜਾਂਦੀ ਇਹਨਾਂ ਦੀ ਜੀ ਜੀ ਇਹ ਆਪਣੀ ਗਾਂ ਦੇ ਨਾਲ ਦੋਨੇ ਥਾਣਾ ਮਤਲਬ ਬਿਲਕੁਲ ਬੰਦ ਹੋ ਗਈ ਸੀ ਜੀ ਦੋਨੇ ਇਧਰ ਲਈ ਸ਼ਹਿਰ ਵਾਲੇ ਜੀ ਬਹਿਣੀ ਵਾਲੇ ਦੋਨੇ ਥਾਣੀ ਪਹਿਲਾਂ ਇੱਕ ਖੜਿਆ ਇੱਕ ਦਿਨ ਬਾਅਦ ਦੂਸਰਾ ਖੜ ਗਿਆ ਸੀਗਾ ਬਿਲਕੁਲ ਮੰਨ ਕੇ ਚੱਲੋ ਪਹਿਲਾਂ ਛਿੱਧੀ ਆਈ ਫਿਰ ਦੁੱਧੋਣਾਂ ਬੰਦ ਹੋ ਗਏ ਸੀ ਬਿਲਕੁਲ ਪਾਣੀ ਆਉਣ ਲੱਗ ਗਿਆ ਸੀ ਜੀ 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 ਸਲਾਮ ਨਮਸਤੇ ਸਤਿ ਸ਼੍ਰੀ ਅਕਾਲ ਹਕੀਕਤ ਟੀਵੀ ਪੰਜਾਬੀ ਦੇਖ ਰਹੇ ਹੋ ਤੁਸੀਂ ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸਿਫ ਫਾਰੂਕੀ ਤੇ ਅੱਜ ਅ ਹਕੀਕਤ ਟੀਵੀ ਪੰਜਾਬੀ ਦਾ ਕਾਫਲਾ ਹੈ ਜਿਹੜਾ ਰਾਮਪੁਰਾ ਹਲਕੇ ਦੇ ਵਿੱਚ ਪਹੁੰਚਿਆ ਹੋਇਆ ਤੇ ਸਾਡੇ ਨਾਲ ਉਹ ਡੈਰੀ ਫਾਰਮਰ ਹੈਗੇ ਨੇ ਜਿਨ੍ਹਾਂ ਨੂੰ ਮਸਟੈਟਸ ਨੇ ਕਹਿ ਲਈਏ ਕਿ ਜਾਨ ਇੱਕ ਤਰ੍ਹਾਂ ਦੀ ਕੜਕੀ ਦੇ ਵਿੱਚ ਆ ਗਈ ਸੀ ਨਾ ਸਿਰਫ ਇਹ ਗਊ ਸਗੋ ਇਹ ਬੜੀ ਸਨੱਖੀ ਗਊ ਹੈਗੀ ਐ ਬੜੀ ਸੋਹਣੀ ਹੈਗੀ ਐ ਇਹਨੂੰ ਵੀ ਮਸਟੈਟਸ ਦੀ ਪ੍ਰੋਬਲਮ ਇਹਨੂੰ ਵੀ ਮਸਟੈਟਸ ਦੀ ਪ੍ਰੋਬਲਮ ਹੋਈ ਸੀ ਬਾਈ ਜੀ ਇਹਦੇ ਇੱਕ ਥਨ ਹੋ ਗਈ ਸੀਗੀ ਜੀ ਇੱਕ ਥਨ ਹੋਈ ਹਾਂਜੀ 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 ਅੱਛਾ ਤੇ ਫਿਰ ਰਿਕਵਰ ਕਿਵੇਂ ਕੀਤੀ ਤੁਸੀਂ ਰਿਕਾਵਰ ਸਾਡੇ ਕੋਲ ਲਾਜ ਬਹੁਤ ਵਧੀਆ ਜੀ ਅੱਛਾ ਸਾਨੂੰ ਦੱਸਾਂਗੇ ਅਸੀਂ ਜਦੋਂ ਲੋਕ ਪੁੱਛ ਸਕਦੇ ਹੁਣ ਬਿਲਕੁਲ ਓਕੇ ਹੈਗੀ ਕਿਸੇ ਨੂੰ ਵੀ ਹੋ ਜੇ ਕਲਾ ਸਾਡੇ ਕੋਲ ਹੈਗਾ ਜੀ ਇਹਦਾ ਪੱਕਾ ਜੀ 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 ਸੋ ਤੁਸੀਂ ਦੇਖੋ ਇਹ ਉਹ ਵੀਰ ਹੈਗਾ ਜਿਹੜਾ ਕਿਸੇ ਵੇਲੇ ਮਸਟੇਟਸ ਤੋਂ ਇੰਨਾ ਜ਼ਿਆਦਾ ਤੰਗ ਸੀ ਤੇ ਹੁਣ ਇਹਨਾਂ ਦਾ ਕਹਿਣਾ ਹੈ ਕਿ ਹੁਣ ਤੁਹਾਨੂੰ ਕੋਈ ਮਸਟੇਟਸ ਪ੍ਰੋਬਲਮ ਲੱਗਦੀ ਹੈ ਨਹੀਂ ਬਿਲਕੁਲ ਨਹੀਂ ਜੀ ਹੁਣ ਤਾਂ ਸਿੰਪਲ ਹੀ ਲੱਗਦਾ ਵੀ ਚਲ ਹੋ ਗਈ ਬਸ ਇੱਕ ਦਿਨ ਚਰਾਮ ਅੱਛਾ ਪਹਿਲਾਂ ਕੀ ਹੁੰਦਾ ਸੀ ਪਹਿਲਾਂ ਦਾ ਤਜਰਬਾ ਕੀ ਸੀ ਉਹ ਨੁਸਖਾ ਫਾਰਮੂਲਾ ਮਿਲਣ ਤੋਂ ਪਹਿਲਾਂ ਇਹਦੂ ਪਹਿਲਾਂ ਤਾਂ ਮੰਨ ਕੇ ਚੱਲੋ ਵੀ ਜੇ ਹੋ ਜਾਂਦੀ ਸੀ ਐਂਟੀਬਾਡਿ ਕਲਾਉਂਦੇ ਟੀਕੇ ਲੱਗਦੇ ਘੱਟੋ ਘੱਟ ਮੈਨੂੰ ਲੱਗਦਾ ਇੱਕ ਤਾਂ 1000 ਐਸਾ ਹਮਣਾ ਪੈਸੇ ਲੱਗਦੇ ਸੀਗੇ ਪਰ ਰਿਜ਼ਲਟ ਕੀ ਕਹਣਾ ਮਿਲ ਜਾਂਦਾ ਨਹੀਂ ਜ਼ੀਰੋ ਸੀਗਾ ਓਕੇ ਇੱਕ ਦੋ ਗਾਮਲੇ ਥਣ ਵੀ ਮਸਾਂ ਹੀ ਬੱਚੇ ਖਰਾਬ ਹੁੰਦੇ ਹੁੰਦੇ ਪਰ ਉਹਦੇ ਖਰਚਾ ਬਹੁਤ ਜ਼ਿਆਦਾ ਹੁੰਦਾ ਸੀ ਜੀ ਜੀ ਹਾਂ ਜੋ ਉਧਰ ਅੱਛਾ ਜਿਹੜਾ ਨੁਸਖਾ ਫਾਰਮੂਲਾ ਕਿਹਨੇ ਨੇ ਦਿੱਤਾ ਤੁਹਾਨੂੰ ਇਹ ਸਾਨੂੰ ਡਾਕਟਰ ਬਰਨਵੀਰ ਅੱਛਾ ਜੀ ਉਹਨਾਂ ਦੇ ਪਿਤਾ ਜੀ ਮੇਰੇ ਫਰੈਂਡ ਨੇ ਡਾਕਟਰ ਬਰਨਵੀਰ ਉਹਨਾਂ ਨਾਲ ਮਿਲੇ ਸੀ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਵਰਤ ਕੇ ਦੇਖੋ ਅਸੀਂ ਉਹ ਯੂਜ਼ ਕਰ ਰਹੇ ਹਾਂ ਬਹੁਤ ਫਰਕ ਪਿਆ ਜੀ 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 ਸੋ ਅਸੀਂ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ ਪਿਛਲੀ ਵਾਰ ਵੀ ਡਾਕਟਰ ਸਾਹਿਬ ਸਾਡੇ ਨਾਲ ਸੀ ਇਸ ਵਾਰ ਵੀ ਡਾਕਟਰ ਸਾਹਿਬ ਸਾਡੇ ਨਾਲ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਡਾਕਟਰ ਦਰਸ਼ਨ ਸਿੰਘ ਮਾਨ ਸਾਹਿਬ ਅ ਅੱਛਾ ਡਾਕਟਰ ਸਾਹਿਬ ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਹਾਂ ਜੀ ਧੰਨਵਾਦੀ ਤੁਹਾਡਾ ਜੀ ਬਹੁਤ ਬਹੁਤ ਡਾਕਟਰ ਸਾਹਿਬ ਇਹ ਦੱਸੋ ਵੀ ਇਹ ਸਾਡਾ ਵੀਰ ਬੜਾ ਤੰਗ ਸੀ ਹਾਂ ਜੀ ਯੰਗ ਡੈਰੀ ਫਾਰਮਰ ਹੈਗਾ ਹਾਂ ਜੀ ਜੀ ਬੜੀ ਛੇਤੀ ਸਾਰੀਆਂ ਚੀਜ਼ਾਂ ਨੂੰ ਸੈਟਲ ਆਊਟ ਬੜੀ ਛੇਤੀ ਸਾਰੀਆਂ ਚੀਜ਼ਾਂ ਨੂੰ ਸਮਝ ਲੈਂਦਾ ਕੀ ਪ੍ਰੋਬਲਮ ਲੈ ਕੇ ਸਰੇ ਇਹ ਇਹਨਾਂ ਦੀ ਇਹ ਬੇਟਾ ਨਾ ਮੇਰੇ ਬੇਟਾ ਦੋਸਤ ਹੈ ਇਹ ਇਹਨਾਂ ਨੇ ਗੱਲ ਕੀਤੀ ਬੇਟਾ ਨਾ ਵੀ ਐ ਕਰਕੇ ਸਾਡੀਆਂ ਗਾਈਆਂ ਨਾ ਹੈਗੀਆਂ ਇਹਦੇ ਮਸਟਰਡਸ ਤੋਂ ਬਹੁਤ ਅਸੀਂ ਇਹਨਾਂ ਦੇ ਥਾਣਾ ਜਿਹੜੇ ਬੰਦ ਹੋਏ ਪਏ ਠੀਕ ਹੈ ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਕੋਈ ਗੱਲ ਨਹੀਂ ਸਾਡੇ ਕੋਲੇ ਆਇਓ ਠੀਕ ਹੈ ਤੇ ਅਸੀਂ ਇਹਨਾਂ ਨੂੰ ਡਾਕਟਰ ਬੀ ਐਸ ਕੇ ਦਾ ਫਾਰਮੂਲਾ ਦਿੱਤਾ ਜੀ ਠੀਕ ਹੈ ਤੇ ਉਹਦੇ ਇਹਨਾਂ ਨੇ ਯੂਜ਼ ਕੀਤਾ ਹੈ ਅੱਛਾ ਤੇ ਬਹੁਤ ਹੀ ਅੱਛੇ ਰਿਜ਼ਲਟ ਆਏ ਨੇ ਪੂਰੇ ਸੈਟੀਸਫਾਈ ਨੇ ਜੀ ਇਹਨਾਂ ਦੇ जी जी ना ना अच्छा ਜਿਹੜਾ ਨੁਸਖਾ ਫਾਰਮੂਲਾ ਡਾਕਟਰ ਬੀਐਸਕੇ ਦਾ ਡਾਕਟਰ ਬੀਐਸਕੇ ਉਹ ਕੀ ਨੁਸਖਾ ਜੀ ਉਹਨਾਂ ਦਾ ਡਾਟ ਬੀਐਸਕੇ ਦਾ ਜੀ ਜਿਵੇਂ ਇੱਕ ਨੰਬਰ ਹੈ ਉਹ ਮਸਟਰਡਸ ਤੋਂ ਬਹੁਤ ਅੱਛੇ ਕਾਰਗਰ ਜਿਵੇਂ ਦਵਾਈ ਦਾ ਨਾਮ ਹੈ ਨਾ ਬੈਟ ਬਨ ਹਾਂਜੀ ਤੇ ਰਿਜ਼ਲਟ ਵੀ ਨੰਬਰ 1 ਨੇ ਜੀ ਇਹਦੇ ਅੱਛਾ ਹਾਂਜੀ ਹਾਂਜੀ ਇਹ ਤਾਂ ਇੰਨਾ ਦੀ ਹੈ ਜੀ ਇਹ ਤਾਂ ਹੈਰਾਨ ਕਰਦਾ ਸਾਡੇ ਫਾਰਮਰ ਭਰਾ ਜਦੋਂ ਵੀ ਸਾਡੇ ਤੋਂ ਹੁਣ ਮੰਗਦੇ ਆ ਤਾਂ ਕਹਿੰਦੇ ਵੀ ਇੱਕ ਨੰਬਰ ਦਾ ਜ਼ਰੂਰੀ ਭੇਜ ਦਿਓ ਇੱਕ ਨੰਬਰ ਫਾਰਮ ਇੱਕ ਨੰਬਰ ਬਣਾ ਦਿੰਦਾ ਹਾਂ ਹਾਂਜੀ ਫਾਰਮ ਇੱਕ ਨੰਬਰ ਬਣਾ ਦਿੰਦਾ ਬਾਈ ਜੀ ਇਹਨਾਂ ਤੋਂ ਪੁੱਛਦੇ ਆਪਾਂ ਬਾਈ ਜੀ ਜਿਹੜੇ ਇਹ ਡਾਕਟਰ ਸਾਹਿਬ ਕਹਿੰਦੇ ਨੇ ਕਿ ਜਿਹੜਾ ਇੱਕ ਨੰਬਰ ਇਹਨਾਂ ਦਾ ਨੁਸਖਾ ਫਾਰਮੂਲਾ ਹੈਗਾ ਇਹੀ ਹੈ ਹਾਂਜੀ ਬਿਲਕੁਲ ਜੀ ਫਾਰਮ ਵੀ ਇੱਕ ਨੰਬਰ ਬਣਾ ਦਿੰਦਾ ਬਿਲਕੁਲ ਜੀ ਬਿਲਕੁਲ ਕੀ ਫਰਕ ਪਿਆ ਜ਼ਿੰਦਗੀ 'ਚ ਕੀ ਫਰਕ ਲੈ ਕੇ ਆਇਆ ਡੈਰੀ ਦੇ ਵਿੱਚ ਕੀ ਫਰਕ ਲੈ ਕੇ ਆਇਆ ਇਹ ਨੁਸਖਾ ਫਾਰਮੂਲਾ ਫਰਕ ਤਾਂ ਇਹ ਜਦੋਂ ਮਤਲਬ ਥਾਣਾ ਦੀ ਪ੍ਰੋਬਲਮ ਆਉਂਦੀ ਸੀਗੀ ਜੀ ਪਹਿਲੀ ਗੱਲ ਤਾਂ ਟੈਂਸ਼ਨ ਹੁੰਦੀ ਸੀਗੀ ਵੀ ਥਣ ਚੱਲੇਗਾ ਕਿ ਨਹੀਂ ਚੱਲੇਗਾ ਬਾਕੀ ਮੰਨ ਕੇ ਚੱਲੋ ਦੁੱਧ ਦੀ ਬਿਲਕੁਲ ਘਟ ਜਾਂਦਾ ਸੀਗਾ ਇੱਕ ਗਾਂ ਸਾਰਾ ਦੁੱਧ ਘਟ ਜਾਂਦਾ ਸੀ ਬਿਲਕੁਲ ਜੀ ਉਹ ਕਿਉਂ ਜੀ ਦੁੱਧ ਸੁੱਕ ਜਾਂਦਾ ਸੀ ਜਦੋਂ ਇੱਕ ਥਣ ਖੜ ਗਿਆ ਜੀ ਤਾਂ ਮੰਨ ਕੇ ਚੱਲੋ ਵੀ ਦੁੱਧ ਜੀ ਗਾਂ ਸੋਡੀ 15 ਕਿਲੋ ਡੰਗਦਾ ਦੇ ਰਹੀ ਆ ਤਾਂ ਉਹ 7 ਤੋਂ 8 ਕਿਲੋ ਤੇ ਆ ਜਾਂਦਾ ਸੀਗਾ ਅੱਛਾ ਹਾਂਜੀ ਇਹ ਤਾਂ ਦੁੱਧ ਦਾ ਵੀ ਨੁਕਸਾਨ ਹੋਇਆ ਬਹੁਤ ਜ਼ਿਆਦਾ ਜੀ ਤੇ ਦਵਾਈਆਂ ਮੰਨ ਕੇ ਚੱਲੋ ਕਿੰਨਾ ਕੁ ਨੁਕਸਾਨ ਕਰਾ ਚੁੱਕੇ ਹੋ ਮੈਂ ਸਟੈਟਸ ਕਰਕੇ ਨੁਕਸਾਨ ਤੁਸੀਂ ਮੰਨ ਕੇ ਚੱਲੋ ਵੀ ਤਿੰਨ ਚਾਰ ਗਾਈਆਂ ਦਾ ਮੈਂ ਬਹੁਤ ਨੁਕਸਾਨ ਕਰਦਾ ਜੀ ਓਹੋ ਇਹ ਕਿ ਨਹੀਂ ਹੋਈ ਉਹਨ ਜੋਦੀ ਮਿਲੇ ਜਾਂ ਉਦੋਂ ਬਾਅਦ ਮੈਨੂੰ ਲੱਗਦਾ ਮੇਰੀਆਂ 4-5 ਗਾਇਆਂ ਨੂੰ ਦਿੱਕਤ ਆਈ ਸੀਗੀ ਤੇ ਬਿਲਕੁਲ ਓਕੇ ਆ ਹੁਣ ਜੀ 200 ਢੇ ਸਾਹਮਣੇ ਹੈਗੀਆਂ ਠੀਕ ਹੈ ਜੀ ਇੱਕ ਦੋ ਗਾਇਆਂ ਮੈਂ ਵੇਚ ਚੁੱਕਿਆ ਵਿੱਚੋਂ ਤੇ 4-5 ਗਾਇਆਂ ਬਿਲਕੁਲ ਓਕੇ ਆ ਹੁਣ ਜੀ ਮਤਲਬ ਮੈਂ ਸਟੇਟਸ ਕਰਕੇ ਵੇਚ ਚੁੱਕੇ ਹਾਂ ਪਹਿਲਾਂ ਹਾਂਜੀ ਹਾਂਜੀ ਡਾਕਟਰ ਸਾਹਿਬ ਦੇ ਸੰਪਰਕ ਚਾਉਣ ਤੋਂ ਪਹਿਲਾਂ ਉਦੋਂ ਪਹਿਲਾਂ ਹਾਂਜੀ ਉਦੋਂ ਪਹਿਲਾਂ ਜੀ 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 ਸੋ ਸਾਡੇ ਨਾਲ ਡਾਕਟਰ ਪਰਮਵੀਰ ਵੀ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਡਾਕਟਰ ਸਾਹਿਬ ਕਿਉਂਕਿ ਡਾਕਟਰ ਪਰਮਵੀਰ ਨੇ ਜਿਹੜੇ ਉਹ ਡਾਕਟਰ ਦਰਸ਼ਨ ਸਿੰਘ ਮਾਨ ਸਾਹਿਬ ਦੇ ਬੇਟੇ ਨੇ ਕਲੀਨਿਕ ਦੇ ਉੱਤੇ ਵੀ ਇਹੀ ਜਿਹੜਾ ਰਾਮਪੁਰੇ ਫੁੱਲ ਵਾਲੇ ਬੈਠਦੇ ਨੇ ਔਰ ਜ਼ਿਆਦਾਤਰ ਗਾਈਡ ਵੀ ਹੈ ਜਿਹੜਾ ਮਾਨ ਸਾਹਿਬ ਦੀ ਗੈਰ ਮੌਜੂਦਗੀ ਦੇ ਵਿੱਚ ਪਰਮਵੀਰ ਹੀ ਕਰਦੇ ਨੇ ਪਰਵੀਰ ਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਹਕੀਕਤ ਟੀਵੀ ਪੰਜਾਬੀ ਤੇ ਧੰਨਵਾਦ ਜੀ ਅੱਛਾ ਐਚ ਡੀ ਮਸਟੈਟਸ ਹੈਗੀ ਆ ਸਾਨੂੰ ਥੋੜਾ ਜਿਹਾ ਟੈਕਨੀਕਲ ਸਮਝਾਓਗੇ ਕਿ ਇੰਨੀ ਜ਼ਿਆਦਾ ਪਰੇਸ਼ਾਨ ਕਿਉਂ ਕਰਦੀ ਹੈ ਕਾਰਨ ਇਹਦੇ ਲੱਛਣ ਕੀ ਹੁੰਦੇ ਨੇ ਤੇ ਇਹਦਾ ਫਿਰ ਤੁਸੀਂ ਕਹਿ ਰਹੇ ਹੋ ਕਿ ਇੱਕ ਨੰਬਰ ਨੁਸਖਾ ਹੈਗਾ ਜਿਹੜਾ ਡੈਰੀ ਨੂੰ ਵੀ ਇੱਕ ਨੰਬਰ ਬਣਾ ਦੇਗਾ ਬਿਲਕੁਲ ਬਿਲਕੁਲ ਜੀ ਮਸਟੈਟਸ ਆਉਣ ਦੇ ਵੱਡੇ ਕਾਰਨ ਨੇ ਜੀ ਸਾਡੇ ਫੀਡ ਚੁੱਲੀ ਜਾਂ ਸਾਡੇ ਆਚਾਰ ਚੁੱਲੀ ਜਦੋਂ ਮਸਟੈਟਸ ਆਉਂਦੀ ਹੈ ਮੰਨ ਲਓ ਇੱਕ ਥਣ ਨੂੰ ਪ੍ਰੋਬਲਮ ਆ ਗਈ ਉਹਦੇ ਵੀ ਭਲੂਨ ਹੋ ਜਾਣੀਆਂ ਜਾਂ ਏੜੀਆਂ ਉਹਦੇ ਵਿੱਚ ਦੁੱਧ ਦੇਣ ਵਾਲੀਆਂ ਪ੍ਰੋਡਿਊਸ ਕਰਨ ਵਾਲੀਆਂ ਗ੍ਰੰਥੀਆਂ ਨੇ ਜੀ ਉਹਨਾਂ ਨੇ ਚੋਕ ਹੋ ਜਾਣੇ ਤੇ ਉਹ ਛਿੱਧੀਆਂ ਆਉਣ ਲੱਗ ਗਈਆਂ ਨੇ ਉਸ ਥਾਂ ਦਾ ਦੁੱਧ ਬਿਲਕੁਲ ਘਟ ਜਾਣਾ ਜੀ ਜੀ ਜਦੋਂ ਇੱਕ ਥਾਂ ਦਾ ਦੁੱਧ ਘਟ ਗਿਆ ਮੰਨ ਲਓ ਹੋਡਿਕਾਂ 20 ਕਿਲੋ ਤੇ ਚੱਲ ਰਹੀ ਆ ਤਾਂ 5 ਕਿਲੋ ਦੁੱਧ ਤੁਹਾਡਾ ਉੱਡ ਗਿਆ ਸੇਮ ਡੇ ਖੜੇ ਉਹਦੇ ਚਾਤੇ ਫਿਰ ਉਹ ਦੋ ਐਂਟੀਬਾਇਟਿਕ ਯੂਜ਼ ਕਰੋਗੇ ਐਂਟੀਬਾਇਟਿਕ ਤੁਹਾਡਾ ਬਾਕੀ ਦੁੱਧ ਘਟਾ ਦੂਗਾ ਜਿਹੜਾ ਹੈਗਾ ਪਸ਼ੂ ਦਾ ਐਂਟੀਬਾਇਟਿਕ ਨਾਲ ਦੇ ਤੁਸੀਂ ਸਾਡਾ 1 ਨੰਬਰ 8 ਨੰਬਰ ਤੇ 28 ਨੰਬਰ ਤੁਸੀਂ ਯੂਜ਼ ਕਰੋਗੇ ਤੁਹਾਡੀ ਛਿੱਧੀ ਪਲੂਨ ਜਿੰਨਾ ਪੱਕਿਆ ਹੋਇਆ ਲੇਵਾ ਉਹਨੂੰ ਬਿਲਕੁਲ ਕਲੀਅਰ ਕਰ ਦੂਗੀ ਤੁਹਾਡੇ ਕੋਈ ਦੇਹ ਦੁੱਧ 'ਚ ਰਿਡਕਟ ਨਹੀਂ ਹੋਊਗੀ ਕਿਉਂਕਿ ਇਹ ਮੈਡੀਸਨ ਨਹੀਂ ਹੈਗੇ ਇਹ ਫੀਡ ਸੁਪਲੀਮੈਂਟਸ ਨੇ ਇਹ ਪੌਦਿਆਂ ਤੋਂ ਹੀ ਤਿਆਰ ਕੀਤੇ ਹੋਈਆਂ ਦਵਾਈਆਂ ਨੇ ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਬਿਲਕੁਲ ਵੀ ਤੁਸੀਂ ਰਾਮ ਦਾ ਦੁੱਧ ਪੀ ਸਕਦੇ ਹੋ ਜਿਹੜੀ ਮਰਜ਼ੀ ਕੰਪਨੀ ਦਾ ਦੁੱਧ ਪਾ ਸਕਦੇ ਹੋ ਤੁਸੀਂ ਤੁਹਾਨੂੰ ਕੋਈ ਲੌਸ ਨਹੀਂ ਹੋਗਾ ਇਹ ਦੇ ਕਰਕੇ ਅੱਛਾ ਜਦੋਂ ਅਸੀਂ ਐਂਟੀਬਾਇਓਟਿਕ ਲਗਾਉਣੇ ਆ ਡਾਕਟਰ ਸਾਹਿਬ ਤੇ ਉਸ ਤੋਂ ਬਾਅਦ ਦੁੱਧ ਵੀ ਘਟਾਉਂਦੀ ਹੈ ਤੇ ਬਹੁਤ ਸਾਰੇ ਜਿਹੜੇ ਅੱਛੇ ਬ੍ਰਾਂਡ ਹੈਗੇ ਨੇ ਜਿਹੜੇ ਇਸ ਵੇਲੇ ਦੁੱਧ ਚੱਕਦੇ ਨੇ ਫਾਰਮਰਾਂ ਦੇ ਵਿੱਚ ਉਹ ਕਹਿੰਦੇ ਨੇ ਜੀ ਪੱਕਾ ਬੈਨ ਹੈ ਜੀ ਹੁਣ ਨਹੀਂ ਅਸੀਂ ਦੁੱਧ ਪਾਉਣਾ ਹੁਣ ਤਾਂ ਤੁਹਾਡੇ ਐਂਟੀਬਾਇਟਿਕ ਆ ਗਏ ਤੁਹਾਡੇ ਦੁੱਧ ਚ ਹਾਂਜੀ ਜਿਵੇਂ ਨੈਸਲੇ ਦੁੱਧ ਚੱਕਣ ਲਈ ਆਈ ਤੁਸੀਂ ਮਤਲਬ ਐਂਟੀਬਾਇਟਿਕ ਯੂਜ਼ ਕਰ ਰਹੇ ਹੋ ਜਾਂ ਹੋਰ ਮੈਡੀਸਨ ਯੂਜ਼ ਕਰ ਰਹੇ ਹੋ ਨੈਸਲੇ ਉਹਨੂੰ ਕੱਢ ਦਿੰਦਾ ਬਹੁਤ ਥਾਂ ਤੇ ਰੌਲਾ ਪੈਂਦਾ ਹੈ ਨੈਸਲੇ ਦੁੱਧ ਛੱਡ ਜਾਂਦਾ ਵੀ ਅਸੀਂ ਨਹੀਂ ਦੁੱਧ ਲੈਣਾ ਤੇ ਉਹਦਾ ਯੂਜ਼ ਵੀ ਨਹੀਂ ਕਰਨਾ ਚਾਹੀਦਾ ਤੁਸੀਂ ਕੋਈ ਵੀ ਐਂਟੀਬਾਇਟਿਕ ਯੂਜ਼ ਕਰੋਗੇ ਉਹਦੇ ਉੱਪਰ ਲਿਖਿਆ ਹੁੰਦਾ ਐਨੇ ਦਿਨ ਤੱਕ ਤੁਸੀਂ ਇਹਦਾ ਮਿਲਕ ਨਹੀਂ ਯੂਜ਼ ਕਰਨਾ ਇਹਦਾ ਅਸਰ ਇਹਦੀ ਦੁੱਧ ਦੇ ਵਿੱਚ ਰਹੂਗਾ ਡਾਕਟਰ ਸਾ ਦੁੱਧ ਕੱਟ ਗਿਆ ਉੱਪਰ ਨੂੰ ਐਂਟੀਬਾਇਓਟਿਕ ਦਾ ਖਰਚਾ ਆ ਗਿਆ ਤੇ ਫਿਰ ਉਸ ਤੋਂ ਬਾਅਦ ਦੁੱਧ ਜਿਹੜਾ ਖਰਾਬ ਹੋਇਆ 7-8 ਦਿਨਾਂ ਦਾ ਇਹ ਤਾਂ ਫਿਰ ਬੜਾ ਨੁਕਸਾਨ ਇੱਕ ਮਸਟੈਟਸ ਅਗਰ ਇੱਕ ਸਾਡੀ ਗਊ ਨੂੰ ਸਾਡੀ ਅਸੀਂ ਕਹਿ ਲਈਏ ਕਿ ਗਈ ਨੂੰ ਆ ਜਾਂਦੀ ਹੈ ਤਾਂ ਕਿੰਨੇ ਦਿਨ ਬਾਈ ਜੀ ਕਿੰਨੇ ਦਿਨ ਨੁਕਸਾਨ ਕਰਕੇ ਜਾਂਦੀ ਇੱਕ ਵਾਰ ਮਸਟੈਟਸ ਆ ਜਾਏ ਤੁਹਾਡਾ ਨੁਸਕਾ ਹੈ ਹੱਥ ਲੱਗਣ ਤੋਂ ਪਹਿਲਾਂ ਕਿੰਨੇ ਦਿਨ ਨੁਕਸਾਨ ਹੁੰਦਾ ਸੀ ਤੁਹਾਡਾ ਦੁੱਧ ਦਾ ਅਲੱਗ ਪੈਸਿਆਂ ਦਾ ਅਲੱਗ ਟਾਈਮ ਦਾ ਅਲੱਗ ਤੁਸੀਂ ਪਹਿਲੀ ਗੱਲ ਤਾਂ ਮੈਡੀਸਨ ਹੀ ਮੈਨੂੰ ਲੱਗਦਾ ਘੱਟੋ ਘੱਟ 5 ਤੋਂ 7000 ਦੀ ਲੱਗ ਜਾਂਦੀ ਸੀ ਘੱਟੋ ਘੱਟ ਜੀ ਕਿਉਂਕਿ ਇਹ ਤਾਂ ਟੀਕੀ ਤੁਸੀਂ ਆਏ ਮੈਨੂੰ ਚੰਗਾ ਡਾਕਟਰ ਲਾਉਣਾ ਤਾਂ 1100 1200 ਤੋਂ ਘੱਟ ਮਿਲਦਾ ਨਹੀਂ ਜੀ ਠੀਕ ਹੈ ਜਿਹੜਾ ਟਿਕਟ ਡੇਲੀ ਲੱਗਦਾ ਸੀ 4-5 ਦਿਨ ਦੇ ਵਿੱਚ ਵਿੱਚ ਜੀ ਠੀਕ ਹੈ ਬਾਕੀ ਹੋਰ ਦਵਾਈਆਂ ਘੱਟੋ ਘੱਟ 7-8000 ਤੇ ਜਾਂਦਾ ਸੀਗਾ ਡਾਕਟਰ ਵੇਲੇ ਸਿਰ ਆ ਕੇ ਟੀਕਾ ਲਾ ਦਿੰਦੇ ਜੇ ਜਦ ਹਾਲਾਤ ਹੋਰ ਬਹੁਤ ਬਦ ਤੋਂ ਬੱਤਰ ਹੋ ਜਾਂਦੇ ਨੇ ਉਸ ਵੇਲੇ ਡਾਕਟਰ ਕਈ ਵਾਰ ਨਹੀਂ ਵੀ ਆਇਆ ਤਾਂ ਆਪ ਨੂੰ ਵੀ ਲਾਉਣੇ ਪੈਂਦੇ ਸੀਗੇ ਜੀ ਹਾਂ ਰਾਤ ਨੂੰ ਵੀ ਆ ਕੇ ਦੇਖਣਾ ਪੈਂਦਾ ਸੀ ਕਿ ਵੀ ਨਹੀਂ ਸਹੀ ਨਹੀਂ ਹੋ ਰਿਹਾ ਸੋਚ ਵੱਧ ਰਹੀ ਹੈ ਘਟ ਨਹੀਂ ਰਹੀ ਫਿਰ ਡੀਕ ਲਾਉਣੇ ਪੈਂਦੇ ਸੀ ਨਾਲ ਦੀ ਨਾਲ ਜੀ ਤੇ ਹੁਣ ਫਿਰ ਕੋਈ ਡਾਕਟਰ ਆਉਂਦਾ ਤੁਹਾਡੇ ਇੱਥੇ ਸਟੈਟਸ ਵਾਸਤੇ ਨਹੀਂ ਹੁਣ ਤਾਂ ਸੀ ਸਾਡਾ ਜਿਹੜਾ ਬੰਦਾ ਕੰਮ ਤੇ ਹੈਗਾ ਉਹਨੂੰ ਕਹਿ ਦਿੰਦੇ ਹੈਗੇ ਜੇ ਕਹੇ ਉਹਨੂੰ ਲੱਗਦੀ ਹੈ ਉਹਨੂੰ ਕਹਿ ਦਿੰਦੇ ਦੋੜੇ ਬੂੰਦਾ ਪਾ ਕੇ ਦੇ ਨਾਲ ਬੀ ਐਮ ਐਲ 15 ਐਮ ਐਲ ਦੇ ਦੇ ਉਦੋਂ ਬਾਅਦ ਸੀ ਆਪ ਦੇ ਦਿੰਦੇ ਨੇ ਜੀ ਠੀਕ ਹੈ ਜੀ ਤੇ ਕੰਮ ਤੇ ਕੌਣ ਹੈ ਜੀ ਕੰਮ ਤੇ ਮੁੰਡਾ ਰੱਖਿਆ ਹੈ ਜੀ ਕੀ ਨਾਮ ਹੈ ਉਹਨਾਂ ਦਾ ਕਬੀਰ ਜੀ ਅੱਛਾ ਹੁਣ ਕਬੀਰ ਡਾਕਟਰ ਕਬੀਰ ਆ ਫਿਰ ਹਾਂਜੀ ਬਿਲਕੁਲ ਕਬੀਰ ਕਿ ਆ ਕੀ ਸਮਝਦੇ ਕਿਸ ਤਰੀਕੇ ਨਾਲ ਸਮਝਦੇ ਜਦੋਂ ਮੇਰਾ ਸਟੈਟਸ ਆ ਛਿੱਦੀ ਆਤਾ ਹੈ ਛਿੱਦੀ ਆਤਾ ਹੈ ਤਾਂ ਇਹਨੂੰ ਦੱਸ ਦਿੱਤੇ ਹੈ ਦੱਸ ਦੰਨੇ ਹੋ ਹਾਂ ਕਿਹੜੀ ਦਵਾਈ ਦੰਨੇ ਹੋ ਫਿਰ ਕਿਹੜਾ ਨੁਸਖਾ ਦੰਨੇ ਹੋ ਮੇਰਾ ਵਾਦਾ ਇਹ ਦਵਾਈ ਦੇ ਦਿੱਤੀ ਕੀ ਕਹਿੰਦੇ ਹੁੰਦੇ ਨੇ ਆ ਵੀਰ ਕੀ ਕਹਿੰਦਾ ਹੁੰਦਾ ਤੁਹਾਨੂੰ ਕੀ ਸਮਝਾਉਂਦਾ ਇਹ ਸਮਝਾਤਾ ਹੈ 3 4 ਟਾਈਮ ਦੇਣੇ ਲਈ ਦਰਸਾ ਤੁਸੀਂ ਤੇ ਦੇਖੋ ਜਿਹੜੇ ਕੰਮ ਕਰਨ ਵਾਲੇ ਹੈਗੇ ਨੇ ਅ ਅਸੀਂ ਕਹਿ ਲਈਏ ਕਿ ਫਾਰਮਾਂ ਦੇ ਵਿੱਚ ਡੈਰੀ ਫਾਰਮਾਂ ਦੇ ਵਿੱਚ ਇਹ ਸਾਰੀ ਤੁਸੀਂ ਤਾਂ ਡਾਕਟਰ ਬਣਾਤੇ ਜੀ ਫਿਰ ਬਿਲਕੁਲ ਜੀ ਇਹ ਹੀ ਡਾਕਟਰ ਬੀ ਐਸ ਕੇ ਜਿਹੜਾ ਫਾਰਮੂਲਾ ਨਾ ਵੈਟਰਨਰੀ ਦਾ ਹਰ ਇੱਕ ਬੰਦਾ ਡਾਕਟਰ ਬਣ ਜਾਂਦਾ ਜੀ ਉਹਨੂੰ ਡਾਕਟਰ ਨੂੰ ਬੁਲਾਉਣ ਦੀ ਲੋੜ ਨਹੀਂ ਪੈਂਦੀ ਫਾਰਮ ਦੇ ਉੱਤੇ ਹਾਂਜੀ ਹਾਂਜੀ ਇਹਦੇ ਬਹੁਤ ਅੱਛੇ ਰਿਜ਼ਲਟ ਨੇ ਜੀ ਇਹਦਾ ਇੱਕ ਵਰਦਾਨ ਸਾਫਤ ਹੋ ਗਿਆ ਜੀ ਠੀਕ ਹੈ ਪਸ਼ੂ ਪਾਲਕਾਂ ਲਈ ਠੀਕ ਹੈ ਹਾਂਜੀ ਹਾਂਜੀ ਕੋਈ ਵੀ ਪ੍ਰੋਬਲਮ ਹੈ ਤੁਸੀਂ ਮੈਂ ਤਾਂ ਫਾਰਮਰ ਵੀਰਾਂ ਨੂੰ ਇਹੀ ਕਹੂੰਗਾ ਵੀ ਤੁਸੀਂ ਪਹਿਲਾਂ ਡਾਕਟਰ ਬੀ ਐਸ ਕੇ ਦੇ ਫਾਰਮੂਲੇ ਵਰਤੋ ਤੇ ਤੁਹਾਨੂੰ ਰਿਜ਼ਲਟ ਮਿਲਣਗੇ ਤਾਂ ਆਪਣੇ ਆਪ ਹੀ ਤੁਸੀਂ ਦੱਸ ਲੈ ਸਾਡੇ ਕੋਲੇ ਆ ਕੇ ਜਿਹੜੇ ਸਾਡੇ ਭਰਾ ਲੈ ਕੇ ਜਾਂਦੇ ਨੇ ਸਾਡੇ ਮਤਲਬ ਇੰਨੇ ਉਹ ਹੋ ਜਾਂਦੇ ਨੇ ਮਿੱਤਰਾਂ ਵਰਗਾ ਕੰਮ ਹੋ ਜਾਂਦਾ ਜੀ ਕਈ ਵਾਰੀ ਉਹਨਾਂ ਨੂੰ ਲੋੜ ਪੈਂਦੀ ਹੈ ਤਾਂ ਉਹ ਵਾਰ-ਵਾਰ ਸਾਡੇ ਕੋਲੇ ਆਉਂਦੇ ਨੇ ਕਿਉਂ ਫਿਰ ਸਾਡਾ ਰਿਲੇਸ਼ਨ ਇਹ ਹੋ ਜਾਂਦਾ ਦੋਸਤਾਂ ਵਾਲਾ ਤੇ ਫਿਰ ਉਹ ਸਾਨੂੰ ਫੋਨ ਕਰਦੇ ਵੀ ਫਲਾਨਾ ਨੰਬਰ ਇੱਕ ਨੰਬਰ ਅੱਠ ਨੰਬਰ ਵਸਾਈਂ ਦੱਸ ਦੇ ਨੰਬਰ ਹਾਂਜੀ ਵੀ ਸਾਨੂੰ ਇਹ ਭੇਜੋ ਤੇ ਅੱਜ ਕੱਲ ਤੁਹਾਨੂੰ ਪਤਾ ਹੈ ਪੇਮੈਂਟਾਂ ਹੁੰਦੀਆਂ ਨੇ ਤੇ ਉਹ ਭੇਜ ਦਈ ਦੇ ਜੀ ਅਸੀਂ ਨੂੰ ਮਤਲਬ ਬਿਮਾਰੀ ਨਹੀਂ ਦੱਸਦੇ ਹੁਣ ਤੁਹਾਨੂੰ ਤਾਂ ਇੱਕ ਨੰਬਰ ਦੋ ਨੰਬਰ ਆਪ ਹੀ ਦੱਸਦੇ ਵੀ ਕਿਹੜਾ ਨੰਬਰ ਹੈ ਨਾਲ ਇਹਨਾਂ ਨੂੰ ਅਸੀਂ ਲਿਟਰੇਚਰ ਵੀ ਦਿੰਨੇ ਆ ਜੀ ਵੀ ਆ ਤੁਸੀਂ ਪੜ੍ਹੋ ਇਹਦੇ ਤੇ ਡੋਜ ਦਾ ਵੀ ਪਤਾ ਵੀ ਕਿਵੇਂ ਦੇਣੀ ਹੈ ਤੇ ਕਿਹੜੇ ਵਾਸਤੇ ਹੈਗੀ ਕਿੰਨੀ ਦੇਣੀ ਤੇ ਆਪਣੇ ਆਪ ਹੀ ਡਾਕਟਰ ਬਣਨਾ ਜਦੋਂ ਉਹਨਾਂ ਨੇ ਪੜ੍ਹਨਾ ਸਟੱਡੀ ਕਰਨਾ ਬਾਕੀ ਇਹ ਵਿੱਚ ਰਹਿੰਦੇ ਇਹਨਾਂ ਦਾ ਤਜਰਬਾ ਹੋ ਜਾਂਦਾ ਹੈ ਵੀ ਸਾਨੂੰ ਕੀ ਨੇ ਰਿਜ਼ਲਟ ਦੱਤਾ ਕਿਹੜੀ ਮੈਡੀਸਿਨ ਨੇ ਜੀ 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 ਹਾਂਜੀ ਅੱਛਾ ਤੁਹਾਡਾ ਕੀ ਨਾਮ ਹੈ ਨਾਮ ਗੁਰਜੀਤ ਸਿੰਘ ਹੈ ਜੀ ਅੱਛਾ ਗੁਰਜੀਤ ਜੀ ਤੁਸੀਂ ਕਾਫੀ ਕੁਝ ਸਾਨੂੰ ਆਫ ਦਾ ਕੈਮਰਾ ਦੱਸਿਆ ਹੈ ਕਿਹੜੇ ਕਿਹੜੇ ਰਿਜ਼ਲਟ ਹੈਗੇ ਨੇ ਤੁਸੀਂ ਖਾਸੀਆਂ ਬਿਮਾਰੀਆਂ ਗਣਾਈਆਂ ਸੀ ਕਿਹੜੇ ਕਿਹੜੇ ਰਿਜ਼ਲਟ ਤੁਸੀਂ ਲਏ ਨੇ ਇਹ ਨਹੀਂ ਹੈਗਾ ਵੀ ਡਾਕਟਰ ਸਾਹਿਬ ਸਾਡੇ ਸਾਹਮਣੇ ਖੜੇ ਨੇ ਅਸੀਂ ਕੋਈ ਗੈਰ ਜ਼ਰੂਰੀ ਤਾਰੀਫ਼ ਕਰੀਏ ਕੋਈ ਨੁਸਖੇ ਫਾਰਮੂਲੇ ਦੀ ਈਮਾਨਦਾਰੀ ਨਾਲ ਦੱਸੋ ਵੀ ਕਿਹੜੇ ਕਿਹੜੇ ਫਾਰਮੂਲੇ ਦਾ ਤੁਸੀਂ ਰਿਜ਼ਲਟ ਹੈਗਾ ਇਹਨਾਂ ਗਊਆਂ ਦੇ ਉੱਤੇ ਆਪਣੀ ਡੈਰੀ ਫਾਰਮਰ ਦੇ ਵਿੱਚ ਲਿਆ ਤੇ ਲਗਾਤਾਰ ਲੈ ਵੀ ਰਹੇ ਹੋ ਇੱਕ ਤਾਂ ਆਪਣੇ ਮਸਟੈਟ ਸੇ ਮੇਨ ਤਾਂ ਹੈ ਅੱਛਾ ਥਲੇਰੀਆ ਹੋ ਗਿਆ ਬੁਖਾਰ ਹੋ ਗਿਆ ਇਹਨਾਂ ਨੂੰ ਠੀਕ ਹੈ ਉਹਨਾਂ ਦੀ ਦਵਾਈ ਆ ਜਾਂਦੀ ਇਹਨਾਂ ਦੀ ਜੀ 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 ਠੀਕ ਹੈ ਜੀ ਇੱਕ ਜਿਵੇਂ ਆਪਣੇ ਮੰਨ ਲੇ ਕਿ ਚਲੋ ਕੋਈ ਦੁੱਧ ਘਟ ਗਿਆ ਇੱਕ ਨਾ ਦੁੱਧ ਨਹੀਂ ਕੱਢਦਾ ਇਹ ਮੇਨ ਚੀਜ਼ ਹੈ ਦੁੱਧ ਕੱਢਦਾ ਨਹੀਂ ਬਾਈ ਜੀ ਨਹੀਂ ਇਹਦੇ ਨਾਲ ਬਿਲਕੁਲ ਨਹੀਂ ਕੱਢਦਾ ਜੀ ਤੋ ਕਿ ਆਪਾਂ ਐਂਟੀਬਾਇਓਟਿਕ ਦੇ ਲਾਓ ਠੀਕ ਠੀਕ ਲਾ ਲਓ ਨਹੀਂ ਸਹੀ ਗੱਲ ਆ ਤੁਸੀਂ ਦੇਖ ਜਦੋਂ ਮੈਂ ਸਟੈਟਸ ਤੇ ਦੁੱਧ ਤਾਂ ਘਟਾਉਣਾ ਲਾਜ਼ਮੀ ਹੈ ਜੀ ਜਦੋਂ ਹੁੰਦੀ ਆ ਹਾਂਜੀ ਉਦੋਂ ਇੱਕ ਦੋ ਦਿਨ ਘਟਾਉਂਦੇ ਆ ਦਵਾਈ ਦੇ ਨਹੀਂ ਸ਼ੁਰੂ ਕਰ ਦਿੰਦੇ ਆ ਤਾਂ ਦੁੱਧ ਬਦਲਣ ਲੱਗ ਜਾਂਦਾ ਥਣ ਸਹੀ ਹੋਣ ਲੱਗ ਜਾਂਦਾ ਜੀ ਕੋਈ ਨੁਕਸਾਨ ਨਹੀਂ ਬਿਲਕੁਲ ਨਹੀਂ ਹੈਗਾ ਅੱਛਾ ਜੀ ਹਾਂ ਇੱਕ ਮੋਗ ਦੀ ਦਵਾਈ ਇਹਨਾਂ ਦੀ ਮੋਗ ਦੀ ਦਵਾਈ ਦੇ ਦਿਓ ਨਾਲ ਦੇ ਨਾਲ ਆਰਾਮ ਜੀ ਨਾਲ ਦੀ ਨਾਲ ਨਾਲ ਦੀ ਨਾਲ ਜੀ ਪਹਿਲੇ ਡੰਗੇ ਦੋ ਵਾਰੀ ਦੋ ਜੀ ਬਸ ਦੋ ਵਾਰੀ ਤੋਂ ਬਾਅਦ ਤਾਂ ਤੁਹਾਨੂੰ ਲੋੜ ਹੀ ਨਹੀਂ ਹੈਗੀ ਜੀ ਕਿਸੇ ਚੀਜ਼ ਦੀ ਨਹੀਂ ਜੀ ਅੱਛਾ ਡਾਕਟਰ ਆਇਆ ਨੂੰ ਕਿੰਨੇ ਟਾਈਮ ਹੋ ਗਿਆ ਮੈਂ ਮਸਟ ਐਡਸ ਦਾ ਹੁਣ ਬੁਲਾਉਂਦੇ ਨੇ ਡਾਕਟਰ ਨੂੰ ਤਾਂ ਇਹ ਕੋਈ ਫਾਇਦਾ ਨਹੀਂ ਪਹਿਲੀ ਗੱਲ ਤਾਂ ਜੇ ਡਾਕਟਰ ਲੇਟ ਫੇੜ ਵੀ ਹੋ ਜਾਂਦਾਗਾ ਫਿਰ ਔਖਾ ਹੋ ਜਾਂਦਾ ਸੀਗਾ ਤੇ ਮੰਨ ਕੇ ਚੱਲੋ ਹੁਣ ਫੋਨ ਲਾਤਾ ਸਵੇਰੇ ਤੇ ਸ਼ਾਮ ਨੂੰ ਡਾਕਟਰ ਨੇ ਆਉਣਾ ਫਿਰ ਮੁੜ ਕੇ ਸਾਨੂੰ ਆਏ ਨੇ ਪਤਾ ਲੱਗਦਾ ਵੀ ਹਾਂ ਨਾ ਕੀ ਆ ਹੁਣ ਇਹਨਾਂ ਦਾ ਸੌਖਾ ਤਰੀਕਾ ਸਾਨੂੰ ਵਧੀਆ ਵੀ ਇੱਕ ਨੰਬਰ ਦੇ ਰੋ ਤੇ 8 ਨੰਬਰ ਦੇ ਰੋ ਚੁੱਪ ਕਰਕੇ ਬਸ ਗੱਲ ਖਤਮ ਹੋ ਜਾਂਦੇ ਉੱਥੇ ਜੀ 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 ਡਾਕਟਰ ਸਾਹਿਬ ਇਹਨਾਂ ਨੇ ਇੱਕ ਥਲੇਰੀਆ ਸ਼ਬਦ ਇਸਤੇਮਾਲ ਕੀਤਾ ਇਹ ਕੀ ਚੀਜ਼ ਹੈ ਜੀ ਥਲੇਰੀਆ ਕੀ ਹੁੰਦਾ ਥਲੇਰੀਆ ਇੱਕ ਇਹ ਵੀ ਇੱਕ ਤਰ੍ਹਾਂ ਦੀ ਬਿਮਾਰੀ ਹੈ ਜੀ ਇਹ ਚਚੜਾਂ ਤੋਂ ਹੁੰਦੀ ਹੈ ਇੱਕ ਖਾਸ ਚਚੜ ਕਈ ਤਰ੍ਹਾਂ ਦੇ ਚਚੜ ਪਾਏ ਜਾਂਦੇ ਆ ਫਾਰਮਾਂ ਵਿੱਚ ਇਹ ਇੱਕ ਚਿਚੜਾ ਹੈ ਉਹ ਜੇ ਸਾਡੇ ਪਸ਼ੂ ਨੂੰ ਕੱਟਦਾ ਹੈ ਉਦੋਂ ਇਹਨਾਂ ਨੂੰ ਇਹ ਥਲੇਰੀਆ ਪੋਜ਼ਿਟਿਵ ਹੋ ਜਾਂਦਾ ਤੇ ਪਸ਼ੂ ਦਾ ਜਿਹੜਾ ਖੂਨ ਹੈ ਉਹ ਬਹੁਤ ਜ਼ਿਆਦਾ ਘਟ ਜਾਂਦਾ ਇਹਨਾਂ ਦੇ ਇੱਕ ਪ੍ਰੋਬਲਮ ਸੀਗੀ ਇੱਥੇ ਥਲੇਰੀਆ ਦਾ ਕੇਸ ਸੀਗਾ ਉਹਦਾ 5 ਗ੍ਰਾਮ ਤੱਕ ਖੂਨ ਰਹਿ ਗਿਆ ਸੀਗਾ ਕਿੰਨੇ ਜੀ 5 ਗ੍ਰਾਮ ਤੱਕ ਜੀ ਅੱਛਾ ਹਾਂ ਜੀ ਮਤਲਬ 5 ਹਾਂ 5 ਗ੍ਰਾਮ ਤੇ ਉਹ ਰਿਕਵਰ ਹੋਇਆ ਇਹਨਾਂ ਦਾ ਐਨੀਮਲ ਵਧੀਆ ਦੁੱਧ ਤੇ ਚੱਲ ਰਿਹਾ ਹੈ ਹੋਇਆ ਗੁਰਜੀਤ ਹਾਂਜੀ ਹਾਂਜੀ ਕਿਹੜੇ ਸੀ ਆ ਹੀ ਖੜੀ ਐ ਸਾਹਮਣੇ ਅੱਛਾ ਇਹ ਖਾਸੇ ਬਿਮਾਰੀਆਂ ਫਿਰ ਤਾਂ ਇਹਨੂੰ ਕਟੀਆਂ ਹੋ ਗਈਆਂ ਸੀ ਇਕੱਠਿਆਂ ਬਹੁਤ ਇਹਨਾਂ ਨੇ ਤਾਂ ਸੌਖੇ ਕਰਤੇ ਸਾਨੂੰ ਅੱਛਾ ਤੇ ਥਲੇਰੀਆ ਫਿਰ ਜਿਹੜਾ ਹੁੰਦਾ ਥਲੇਰੀ ਨਾਲ ਹੋ ਜਾਂਦਾ ਕੀ ਜੀ ਤੁਸੀਂ ਕਹਿੰਦੇ ਵੀ ਖੂਨ ਚੂਸ ਲੈਂਦਾ ਖੂਨ ਘਟ ਜਾਂਦਾ ਬਸੂ ਚ ਜੀ ਪਸ਼ੂ ਕਮਜ਼ੋਰ ਹੋ ਜਾਂਦਾ ਮਰ ਜਾਂਦਾ ਉਸ ਤੋਂ ਬਾਅਦ ਬਸ ਅੱਛਾ ਹਾਂਜੀ ਹਾਂ ਇਹ ਬਹੁਤ ਬੁਖਾਰ ਹੁੰਦਾ ਈ ਟੈਂਪਰੇਚਰ 106 107 ਇੱਥੋਂ ਤੱਕ ਬੁਖਾਰ ਜਾਂਦਾ ਪਸ਼ੂ ਹੌਂਕਦਾ ਮਤਲਬ ਲਾਲਾਂ ਛੜਦਾ ਮੂੰਹ ਚ ਗਰਮੀ ਬਹੁਤ ਜ਼ਿਆਦਾ ਮੰਦ ਹੈ ਤੇ ਬਹੁਤ ਥੋੜੇ ਦਿਨਾਂ ਚ ਇਹੋ ਬਿਮਾਰੀ ਪਸ਼ੂ ਨੂੰ ਲੈ ਜਾਂਦੀ ਹੈ ਤੇਰਾ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਫਾਰਮ ਦਾ ਜੀ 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 ਅੱਛਾ ਫਿਰ ਤੁਸੀਂ ਕਿਵੇਂ ਪਛਾਣ ਲੈਂਦੇ ਹੋ ਗੁਰਜੀਤ ਜੀ ਵੀ ਇਹਨੂੰ ਬੁਖਾਰ ਹੋ ਗਿਆ ਕੋਈ ਕੰਨ ਫੜਦੇ ਹੋ ਕਿ ਪੂੰਛ ਫੜ ਕੇ ਦੇਖਦੇ ਹੋ ਜਾਂ ਕੀ ਲੱਛਣ ਕੀ ਹੁੰਦੇ ਨੇ ਬਸ ਸਾਨੂੰ ਪਤਾ ਲੱਗ ਜਾਂਦਾ ਇਹ ਬੁਖਾਰ ਦਾ ਸਾਨੂੰ ਬੁਖਾਰ ਚੈੱਕ ਕਰ ਲੈਣੇ ਆ ਬਾਕੀ ਅਸੀਂ ਡਾਕਟਰ ਸਾਹਿਬ ਨਾਲ ਫੋਨ ਕਰ ਲੈਣੇਗੇ ਬਸ ਉਹ ਆਪਣੇ ਆਪ ਸਾਨੂੰ ਅੱਗੇ ਦੱਸ ਦਿੰਦੇ ਜੀ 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 ਦਵਾਈ ਲੈ ਲਓ ਜੀ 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 ਚਲੋ ਅੱਛਾ ਵੀਰ ਜੀ ਤੁਸੀਂ ਕਿਹਾ ਸੀ ਵੀ ਦੁੱਧ ਨਹੀਂ ਘਟਣ ਦਿੰਦੇ ਦੁੱਧ ਵਧਿਆ ਵੀ ਹੈ ਜਦੋਂ ਤੋਂ ਤੁਸੀਂ ਉਹਨਾਂ ਨਾਲ ਬਿਲਕੁਲ ਜੀ ਕਿੰਨਾ ਕੁ ਵਧਿਆ ਤੁਸੀਂ ਐ ਮੰਨ ਕੇ ਚੱਲੋ ਜੀ ਜਦੋਂ ਆਪਾਂ ਮਸਟਰਟੀ ਦਵਾਈ ਦੇਤੀ ਠੀਕ ਹੈ ਜੀ ਪਹਿਲੀ ਗੱਲ ਤਾਂ ਵੀ ਬਹੁਤ ਜਲਦੀ ਉਸ ਗਾਣ ਨੂੰ ਨਹੀਂ ਆਉਂਦੀ ਇਹ ਦਵਾਈ ਨਾਲ ਠੀਕ ਹੈ ਜਦੋਂ ਨਹੀਂ ਆਉਗੇ ਦੁੱਧ ਵੀ ਵਧਿਆ ਰਹੂਗਾ ਮੈਂਟੇਨ ਰਹੂਗਾ ਕਿ ਨਹੀਂ ਜੇ ਬਾਰੀ-ਬਾਰੀ ਆਈ ਜਾਊਗੀ ਆਪਾਂ ਟੀਕੇ ਲਾਈ ਜਾਵਾਂਗੇ ਮਹੀਨੇ ਬਾਅਦ ਫਿਰ ਦੁੱਧ ਘਟਦੀ ਘਟਦਾਗਾ ਇਹ ਤਾਂ ਕਹਿੰਦੇ ਦੁੱਧ ਵਧਾਉਣ ਵਾਲਾ ਵੀ ਨੁਸਖਾ ਹੈਗਾ ਹਾਂਜੀ ਉਹ ਵੀ ਹੈਗਾ ਬਿਲਕੁਲ ਜੀ ਤੁਸੀਂ ਵਰਤੇ ਅਸੀਂ ਅਸੀਂ ਵਰਤੇ ਆ ਜੀ ਮੰਨ ਕੇ ਚਲੋ ਜੇ ਅੱਜ ਬਾਤ ਆਪਾਂ ਤਾਂ 2-4 ਦਿਨ ਦੇ ਵਿੱਚ ਥੋੜਾ ਥੋੜਾ ਗ੍ਰਾਮਾਂ ਦੇ ਹਿਸਾਬ ਨਾਲ 100 ਗ੍ਰਾਮ 200 ਗ੍ਰਾਮ ਜੇ ਲਗਾਤਾਰ ਦੇਈਏ ਕਿ ਚਲੋ ਵੀ ਇੱਕ ਗਾਂ ਦਾ 2 ਤੋਂ 3 ਕਿਲੋ ਦੁੱਧ ਵੱਧਾ ਜੀ ਇੱਕ ਦਿਨ ਦਾ ਇੱਕ ਦਿਨ ਦਾ ਹਾਂਜੀ ਹਾਂਜੀ 2 ਤੋਂ ਠੀਕ ਠੀਕ ਲਾ ਲਓ ਭਾਜੀ ਦੇਖ ਲਓ ਨਹੀਂ ਵੱਧਾ ਜੀ ਦੁੱਧ ਐਦਾਂ ਨਹੀਂ ਮੈਂ ਕਹਿ ਰਿਹਾ ਵੀ ਅਗਲੇ ਦਿਨ ਵੀ 3 ਕਿਲੋ ਵਧੂਗਾ ਮੈਂ ਸਮਝ ਗਿਆ ਵੀ ਇੱਕ ਦੇ ਗਾਂ ਦਾ 3 ਕਿਲੋ ਦੁੱਧ ਵੱਧਾ ਹੈ ਆਪਣੀ ਬਾਈ 30 ਕਿਲੋ ਦੁੱਧ ਤਾਂ ਗਾਂ ਦੇ ਰਹੀ ਤੇ 25 ਤੇ ਜਾ ਰਹੀ ਆ ਜਿਹੜੀ 30 ਦੇ ਰਹੀ ਆ ਤਾਂ ਉਹ 33 34 ਤੱਕ ਪਹੁੰਚ ਜਾਂਦੀ ਹੈ ਜੀ ਕਿਆ ਬਾਤ ਹੈ ਹਾਂਜੀ ਏ ਉਹਦੇ ਵਾਸਤੇ ਕਿਹੜਾ ਨੁਸਖਾ ਫਾਰਮੂਲਾ ਸਾਨੂੰ ਇਹ ਤਾਂ ਦੱਸ ਹੀ ਦਿਓ ਡਾਕਟਰ ਸਾਹਿਬ ਤੇ ਬੀਐਸਕੇ ਦਾ ਮਿਲਕ ਟੌਨ ਕਾਰਿਆ ਜੀ ਮਿਲਕ ਟੌਨਕ ਦੀ ਡੋਸ ਦਿਓ ਨਾਲ ਤੇ ਗਰਮੀ ਦੇ ਵਿੱਚ ਨਾਲ ਉਹਨਾਂ ਨੂੰ ਬੀਐਸਕੇ ਦਾ ਲਿਵ ਡੀ ਆ ਸਾਰਿਆ 100 ਐਮਐਲ ਰੋਜ਼ ਉਹ ਦਿਓ ਉਹਦੇ ਨਾਲ ਜਿਹੜਾ ਤੁਹਾਡਾ ਐਨੀਮਲ ਆਪਦਾ ਇਨਟੇਕ ਵਧਾਊਗਾ ਪਚਾ ਪਚਾਊਗਾ ਫੀਡ ਨੂੰ ਵਧੀਆ ਥੱਲੇ ਫੀਡ ਨਹੀਂ ਛੱਡੂਗਾ ਤੇ ਉਹਦੇ ਮਿਲਕ ਦੀ ਇਨਟੇਕ ਵੱਧ ਜੂਗੀ ਜੀ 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 ਹਾਂਜੀ ਅੱਛਾ ਦੁੱਧ ਜਦੋਂ ਘਟਦਾ ਹੈ ਜੀ ਤੁਸੀਂ ਇੱਕ ਨੁਸਖਾ ਦੱਸਿਆ ਸੀ ਵੀਰ ਜੀ ਹੋਰਾਂ ਨੂੰ ਵੀ ਤੁਸੀਂ ਦੱਸਿਆ ਗੁਰਜੀਤ ਉਹਨਾਂ ਨੂੰ ਵੀ ਤੁਸੀਂ ਦੱਸਿਆ ਕੀ ਫਾਰਮੂਲਾ ਹੈ ਦੁੱਧ ਦਾ ਧਿਆਨ ਰੱਖਣ ਵਾਲਾ ਯਾਨੀ ਕਿ ਦੁੱਧ ਦਾ ਤੋਲਣ ਵਾਲਾ ਨੁਸਖਾ ਮੇਜਰਮੈਂਟ ਵਾਲਾ ਕੀ ਹੈ ਉਹ ਬਿਲਕੁਲ ਉਹ ਇਹ ਹੈ ਜੀ ਤੁਸੀਂ ਡੇਲੀ ਆਪ ਦਾ ਹਰੇਕ ਪਸ਼ੂ ਦਾ ਦੁੱਧ ਪਣੋ ਸੋਨੂ ਜੇ ਮਾਮੂਲੀ ਜੀ ਵੀ ਛੇਦੀ ਆਊਗੀ ਤੁਹਾਨੂੰ ਨਾਲ ਦੀ ਨਾਲ ਪਤਾ ਲੱਗੂਗਾ ਵੀ ਸਾਡੇ ਐਨੀਮਲ ਨੂੰ ਇਹ ਪ੍ਰੋਬਲਮ ਆ ਰਹੀ ਹੈ ਛੇਦੀਆਂ ਆ ਰਹੀਆਂ ਤੇ ਤੁਸੀਂ ਉਹਦਾ ਦੁੱਧ ਰੋਜ਼ ਤੋਲੋਗੇ ਜੇ ਉਹ ਆਥ ਨੇ ਅੱਧਾ ਕਿਲੋ ਦੁੱਧ ਘਟਾ ਰਿਹਾ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਸਾਡੇ ਐਨੀਮਲ ਨੇ ਜਾਂ ਤਾਂ ਅੱਜ ਫੀਡ ਘੱਟ ਖਾਧੀ ਹੈ ਜਾਂ ਘੱਟ ਖਾਦਾ ਹੈ ਜੋ ਦੁੱਧ ਘਟਾ ਗਿਆ ਤਾਂ ਇਹਦਾ ਮਤਲਬ ਉਹਨੂੰ ਕੋਈ ਬਿਮਾਰੀ ਹੈ ਜੇ ਸਵੇਰੇ ਵੀ ਅੱਧਾ ਕਿਲੋ ਦੁੱਧ ਘਟਾ ਰਿਹਾ 1 ਕਿਲੋ ਘਟਾ ਰਿਹਾ ਇਹਦਾ ਮਤਲਬ ਨਾਲ ਦੀ ਨਾਲ ਉਹਨੂੰ ਚੈੱਕ ਕਰੋ ਡਾਕਟਰ ਨੂੰ ਦੱਸੋ ਸਾਨੂੰ ਦੱਸੋ ਉਹਨੂੰ ਦੇਖੋ ਵੀ ਕੀ ਪ੍ਰੋਬਲਮ ਹੈ ਨਹੀਂ ਤਾਂ ਅਗਲੇ ਦਿਨ ਤੱਕ ਹੋਰ ਜ਼ਿਆਦਾ ਦੁੱ ਜੀ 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 ਸੋ ਬਹੁਤ ਵੱਡਾ ਨੁਸਖਾ ਫਾਰਮੂਲਾ ਇੱਕ ਹੋਰ ਵੀ ਦਿੱਤਾ ਹੈ ਡਾਕਟਰ ਪਰਮਵੀਰ ਹੋਣਾ ਨੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਵੀ ਅਸੀਂ ਮਿਲਕਿੰਗ ਕਰਦੇ ਹਾਂ ਤਾਂ ਦੁੱਧ ਦੀ ਮੈਜ਼ਰਮੈਂਟ ਬਹੁਤ ਜ਼ਿਆਦਾ ਜ਼ਰੂਰੀ ਹੈ ਜੇਕਰ ਤੁਹਾਡਾ ਪਸ਼ੂ ਅੱਧਾ ਕਿਲੋ ਜਾਂ ਕਿਲੋ ਡੰਗਮਗਰ ਦੁੱਧ ਘਟਾ ਰਿਹਾ ਹੈ ਤਾਂ ਸਮਝੋ ਕੋਈ ਨਾ ਕੋਈ ਦਿੱਕਤ ਕੋਈ ਨਾ ਕੋਈ ਪਰੇਸ਼ਾਨੀ ਹੈ ਜਿਹੜੀ ਉਹ ਉਹਨਾਂ ਨੂੰ ਹੁੰਦੀ ਹੈ ਅੱਛਾ ਮਾਨ ਸਾਹਿਬ ਇੱਕ ਆਖਰੀ ਸਵਾਲ ਵੀਡੀਓ ਜ਼ਿਆਦਾ ਲੰਬੀ ਹੋ ਰਹੀ ਹੈ ਫਿਰ ਸਾਨੂੰ ਇਹ ਦੱਸ ਦਿਓ ਵੀ ਕਿਹੜੇ ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਜਦੋਂ ਦੁੱਧ ਘਟਣਾ ਸ਼ੁਰੂ ਹੋ ਜੇ ਪਈਆ ਅੱਧਾ ਕਿਲੋ ਕਿਲੋ ਡੇਢ ਕਿਲੋ 2 ਕਿਲੋ ਕਿਹੜੀਆਂ ਕਿਹੜੀਆਂ ਪ੍ਰੋਬਲਮਾਂ ਨੇ ਜਿਹੜੀਆਂ ਆ ਸਕਦੀਆਂ ਨੇ ਨਹੀਂ ਖੈਰ ਐ ਹੁੰਦ ਨੇ ਵੀ ਜਿਵੇਂ ਇੱਕ ਤਾਂ ਡੀਵਾਰਮਿੰਗ ਬਹੁਤ ਜ਼ਰੂਰੀ ਹੈ ਠੀਕ ਹੈ ਇਹਨਾਂ ਦੀ ਪਸ਼ੂਆਂ ਦੀ ਕਰਨੀ ਉਹ ਕੀ ਹੁੰਦਾ ਜੀ ਜਿਵੇਂ ਮਲਾਪ ਕੀੜੇ ਕਹਿ ਦਿੰਦੇ ਆੇ ਪੇਟ ਦੇ ਕੀੜੇ ਉਹ ਇਹਨਾਂ ਨੂੰ ਦੇਣਾ ਚਾਹੀਦਾ ਤਿੰਨ ਮਹੀਨੇ ਬਾਅਦ ਰੋਜ਼ ਦੇਓ ਤੁਸੀਂ ਠੀਕ ਹੈ ਡੀਵਾਰਮਿੰਗ ਡੀਵਾਰਮਿੰਗ ਕਰੋ ਉਹਦਾ ਫਾਇਦਾ ਕੀ ਹੋ ਉਹ ਪੇਟ ਦੇ ਕੀੜੇ ਮਰ ਜਾਣਗੇ ਤਾਂ ਜੀ ਲੱਡ ਨਹੀਂ ਘਟੂਗਾ ਦੁੱਧ ਵਧੂਗਾ ਠੀਕ ਹੈ ਪਸ਼ੂ ਖਾਊਗਾ ਸਿਰ ਚੰਗੀ ਰਹੂਗੀ ਹਾਂਜੀ ਜੀ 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 ਅੱਛਾ ਡਾਕਟਰ ਸਾਹਿਬ ਫਿਰ ਜੇਕਰ ਤੁਹਾਨੂੰ ਮਿਲਣਾ ਹੋਵੇ ਇੱਥੇ ਰਾਮਪੁਰੇ ਏਰੀਆ ਦੇ ਵਿੱਚ ਕਿੱਥੇ ਆਪਣਾ ਕਲੀਨਿਕ ਹੈਗਾ ਡਾਕਟਰ ਸਾਹਿਬ ਨੂੰ ਛੋਟੇ ਡਾਕਟਰ ਸਾਹਿਬ ਨੂੰ ਮਿਲਣਾ ਹੋਵੇ ਤੇ ਫਿਰ ਕੀ ਟੰਗ ਹੈਗਾ ਆਪਣਾ ਰਾਮਪਰਾ ਫੂਲ ਬੱਸ ਸਟੈਂਡ ਦੇ ਨੇੜੇ ਪੁਨਰਜੋਤੀ ਹਸਪਤਾਲ ਵਾਲੀ ਗਲੀ ਦੇ ਵਿੱਚ ਮਾਨ ਹੈਲਥ ਕੇਅਰ ਸੈਂਟਰ ਮਾਨ ਇਲੈਕਟਰ ਹੋਮੋਪੈਥਿਕ ਕਲੀਨਿਕ ਦੇ ਨਾਂ ਤੇ ਆਪਣਾ ਉੱਥੇ ਹੈਗਾ ਕਲੀਨਿਕ ਤੇ ਆਪਣਾ ਫੋਨ ਨੰਬਰ ਵੀ ਹੈਗਾ 94173 24745 ਜੀ ਜੀ ਤੇ ਜਦੋਂ ਵੀ ਮਰਜ਼ੀ 24 ਘੰਟੇ ਅਵੇਲੇਬਲ ਠੀਕ ਹੈ ਜਦੋਂ ਮਰਜ਼ੀ ਤੁਸੀਂ ਜੇ ਕਿਸੇ ਬੰਦੇ ਨੇ ਬਾਹਰੋਂ ਵੀਰ ਨੇ ਮਂਗਾਉਣੀ ਹੈ ਤਾਂ ਬਾਏ ਬਸ ਜਾਂ ਬਾਏ ਕਿਤੇ ਵੀ ਪੰਜਾਬ ਚ ਅਸੀਂ ਮੱਧ ਪ੍ਰਦੇਸ਼ ਵੀ ਭੇਜੀ ਹੈ ਜੀ ਹਾਂਜੀ ਅੱਛਾ ਹਾਂਜੀ ਜੰਮੂ ਕਸ਼ਮੀਰ ਮੱਧ ਪ੍ਰਦੇਸ਼ ਰਾਜਸਥਾਨ ਚ ਵੀ ਅਸੀਂ ਭੇਜਦੇ ਹਾਂ ਠੀਕ ਹੈ ਠੀਕ ਹੈ ਹਾਂਜੀ ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਸੋ ਇਹ ਗੱਲਬਾਤ ਹੈਗੀ ਜਿਹੜੀ ਅਸੀਂ ਤੁਹਾਡੀ ਕਰਵਾਈ ਹੈਗੀ ਹੈ ਯੰਗ ਡੈਰੀ ਫਾਰਮਰਾਂ ਨਾਲ ਗੁਰਜੀਤ ਹੋਗੇ ਗੁਰਜੀਤ ਦੇ ਵੀਰ ਜੀ ਹੋਗੇ ਅੱਛਾ ਜਿਹੜੇ ਯੰਗ ਹੈਗੇ ਨੇ ਡੈਰੀ ਫਾਰਮਰ ਹੈਗੇ ਨੇ ਉਹ ਜਜ਼ਬਾ ਬੜਾ ਹੁੰਦਾ ਹੈ ਲੇਕਿਨ ਜਦੋਂ ਇੱਕ ਦੋ ਵਾਰ ਨੁਕਸਾਨ ਹੁੰਦਾ ਤੇ ਇੱਕੋ ਲਖਤ ਤਾਂਛ ਦੇ ਪੱਤਿਆਂ ਵਾਂਗੂ ਢੈ ਢੇਰੀ ਹੋ ਜਾਂਦਾ ਹੌਂਸਲਾ ਉਹਨਾਂ ਨੂੰ ਕੀ ਕਹੋਗੇ ਬਾਈ ਜੀ ਤੁਸੀਂ ਕਦੋਂ ਤੋਂ ਸ਼ੁਰੂ ਕੀਤਾ ਸੀ ਕਿੰਨੇ ਪਸ਼ੂਆਂ ਤੋਂ ਸ਼ੁਰੂ ਕੀਤਾ ਸੀ ਮੇਰਾ ਤਾਂ ਮੰਨ ਕੇ ਚੱਲੋ ਵੀ 7-8 ਸਾਲ ਪੁਰਾਣਾ ਹੋ ਗਿਆ ਪਹਿਲਾਂ ਮੱਝਾਂ ਦਾ ਕੰਮ ਸੀਗਾ ਫਿਰ ਗਾਵਾਂ ਦਾ ਕਰਿਆ ਪਰ ਜਦੋਂ ਮੈਂ ਗਾਵਾਂ ਦਾ ਕਰਿਆ ਮੈਨੂੰ ਮੰਨ ਕੇ ਚੱਲੋ ਵੀ ਗਾਵਾਂ ਲਿਆਉਣ ਤੋਂ 15-20 ਦਿਨਾਂ ਵਾਧੀਆਂ ਪ੍ਰੋਬਲਮ ਆ ਗਈ ਸੀ ਮਸਟੈਟਸ ਦੀ ਤੇ ਪ੍ਰੋਬਲਮ ਆਉਣ ਨਾਲ ਇੱਕ ਦੋ ਗਾਇਆਂ ਤਾਂ ਬਹਿ ਗਈਆਂ ਨਾ ਹੱਲ ਹੋਇਆ ਤਾਂ ਮੇਰਾ ਮਨ ਹੋਇਆ ਸੀ ਕਿਰਾ ਵੀ ਨਹੀਂ ਨਹੀਂ ਹੋਣਾ ਵੀ ਮੱਝਾਂ ਦਾ ਕੰਮ ਹੀ ਠੀਕ ਸੀਗਾ ਮੈਨੂੰ ਲੱਗਿਆ ਵੀ ਗਾਵਾਂ ਦਾ ਨਹੀਂ ਹੋਣਾ ਮੈਂ ਟੀਕੇ ਟੂਕੇ ਲਵਾਏ ਹੋਰ ਵੀ ਉਹ ਕਰੇ ਇੱਕ ਗਾਂ ਦਾ ਥਣ ਤਾਂ ਬਿਲਕੁਲ ਰੁਕ ਹੀ ਗਿਆ ਸੀਗਾ ਠੀਕ ਹੈ ਉਦੋਂ ਬਾਅਦ ਜਦੋਂ ਮੇਰੇ ਫਰੈਂਡ ਨੇ ਬਾਈ ਜੀ ਪਰ ਵੀਰੋ ਇਹਨਾਂ ਨਾਲ ਮੇਰੀ ਗੱਲ ਹੋਈ ਮੈਨੂੰ ਨਹੀਂ ਪਤਾ ਸੀ ਵੀ ਇਹਨਾਂ ਦਾ ਬੀਐਸਕੇ ਦਾ ਮਤਲਬ ਇਹ ਕਰ ਰਹੇ ਨੇ ਇਹਨਾਂ ਨਾਲ ਗੱਲ ਹੋਈ ਜਣੇ ਮੈਨੂੰ ਸੱਦਿਆ ਆਪਣੇ ਕੋਲ ਤਾਂ ਦਿੱਤੀ ਦਵਾਈ ਤਾਂ ਜਿਹੜਾ ਮੇਰੇ ਇੱਕ ਦਾ ਗਾਣਾ ਥਣ ਖੜ ਵੀ ਗਿਆ ਸੀਗਾ ਉਹ ਮੈਨੂੰ ਲੱਗਦਾ ਹਫ਼ਤੇ ਉਹ 10 ਦਿਨ ਦੇ ਵਿੱਚ ਵਿੱਚ ਦੁੱਧਾਂ ਉਨ ਲੱਗੇ ਸੀ ਬਿਲਕੁਲ ਖੜ ਗਿਆ ਸੀ ਆ ਛੱਡਤੀ ਸੀ ਬਿਲਕੁਲ ਮੈਂ ਕਹਿੰਦਾ ਵੀ ਪਾਣੀ ਆਉਣਾ ਵੀ ਬੰਦ ਹੋ ਗਿਆ ਸੀ ਉਸ ਤੋਂ ਜੀ ਬਿਲਕੁਲ ਸੰਬੰਧ ਹੋ ਗਿਆ ਸੀ ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਸ਼ਰਮਾ ਜੀ ਨੇ ਸਵੇਰ ਤੋਂ ਜੀ ਜਦੋਂ ਵੀ ਅਸੀਂ ਆਉਣੇ ਸਾਡੇ ਨਾਲ ਹੀ ਹੁੰਦੇ ਨੇ ਅੱਛ ਪਿੰਡ ਤਾਂ ਮੇਰਾ ਦੇਖਾ ਜੀ ਮਾਨ ਸਾਹਿਬ ਦਾ ਪਿੰਡ ਹੀ ਹੈ ਅੱਛਾ ਦੇਖਾ ਹਾਂਜੀ ਤੁਸੀਂ ਵੀ ਉੱਥੇ ਬਹੁਤ ਸੇਵਾ ਲੱਗੇ ਹੋਏ ਬੜੇ ਕਿਸਾਨ ਤੁਹਾਡੇ ਨਾਲ ਜੁੜੇ ਹੋਏ ਨੇ ਹਾਂਜੀ ਕੀ ਰਿਜ਼ਲਟ ਤੁਹਾਨੂੰ ਆ ਕੇ ਦੱਸਦੇ ਨੇ ਜਦੋਂ ਤੁਸੀਂ ਮਾਨ ਸਾਹਿਬ ਨਾਲ ਮਿਲਵਾਉਨੇ ਹੋ ਉਹਨਾਂ ਨੂੰ ਪਰ 68 ਵਧੀਆ ਦੱਸਦੇ ਆ ਜੀ ਜਿਹਨੂੰ ਵੀ ਅਸੀਂ ਮਾਨ ਸਾਹਿਬ ਤੋਂ ਮੈਂ ਲਿਜਾ ਕੇ ਦਿੰਨੇ ਆ ਜੀ ਹਰੇਕ ਆਈਂ ਕਹਿੰਦਾ ਜੀ ਬਹੁਤ ਵਧੀਆ ਰਿਜ਼ਲਟ ਆ ਜੀ ਵੀ ਡਾਕਟਰਾਂ ਤੋਂ ਖੜਾ ਛੁੱਟਿਆ ਜੀ ਵੀ ਵਧੀਆ ਦਵਾਈ ਕੰਮ ਕਰਦੀ ਆ ਜੀ ਅੱਛਾ ਹਾਂਜੀ ਕਿਹੜੀ ਕਿਹੜੀ ਦਵਾਈ ਦਾ ਤੁਹਾਨੂੰ ਅਰਜ਼ਾ ਕੇ ਰਿਜ਼ਲਟ ਦੱਸਦੇ ਨੇ ਉੱਥੇ ਜ਼ਿਆਦਾ ਤਾਂ ਜੇ ਲੇਵੇ ਨੂੰ ਸੋਜ ਆ ਜੇ ਜੀ ਹਾਂਜੀ ਜਿਆਸੀ ਦੀ ਸੁਧੀ ਆਉਂਦੀ ਆ ਦੁੱਧ ਚਾਹੀ ਠੀਕ ਹੈ ਹਾਂਜੀ ਗੰਡ ਗੰਡ ਹੋ ਜੇ ਠੀਕ ਹੈ ਉਹਦੇ ਵਾਸਤੇ ਮੈਂ ਜ਼ਿਆਦਾ ਦਿੱਤੀ ਆ ਜੀ ਮੋਕ ਲੱਗਣ ਤੋਂ ਠੀਕ ਹੈ ਉਹ ਵੀ ਦਿੱਤੀ ਆ ਜੀ ਠੀਕ ਹੈ ਹਾਂਜੀ ਇਹਦੇ ਜ਼ਿਆਦੇ ਬੈਨੀਫਿਟ ਇਹਦੀ ਜ਼ਿਆਦੇ ਮਿਲੇ ਜੀ ਜ਼ਿਆਦਾ ਬੈਨੀਫਿਟ ਹਾਂਜੀ ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਸ਼ਰਮਾ ਜੀ ਸਾਰੀ ਗੱਲਬਾਤ ਲਈ ਸੋ ਇਹ ਉਹ ਯੰਗ ਫਾਰਮਰ ਹੈਗੇ ਨੇ ਜਿਨ੍ਹਾਂ ਨੇ ਬੜੀ ਤੇਜ਼ੀ ਨਾਲ ਆਪਣੇ ਫਾਰਮ ਨੂੰ ਬਹੁਤ ਵਧੀਆ ਤਰੀਕੇ ਨਾਲ ਮੈਨੇਜ ਕੀਤਾ ਹੋਇਆ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਹੁਣ ਇਸ ਫਾਰਮ ਦੇ ਵਿੱਚ ਇਸ ਡੈਰੀ ਫਾਰਮ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਬਹੁਤੀ ਜ਼ਿਆਦਾ ਟੈਨਸ਼ਨ ਹੈ ਜਿਹੜੀ ਉਹ ਕ੍ਰੀਏਟ ਨਹੀਂ ਹੁੰਦੀ ਕਿਉਂਕਿ ਉਹਨਾਂ ਦੇ ਹੱਥ ਡਾਕਟਰ ਬੀ ਐਸ ਕੇ ਦੇ ਨੁਸਖੇ ਹੈਗੇ ਨੇ ਜਿਹੜੇ ਲੱਗੇ ਹੋਏ ਨੇ ਅੰਮ੍ਰਿਤ ਦੀ ਤਰ੍ਹਾਂ ਉਹ ਪਸ਼ੂਆਂ ਦੀ ਬਿਮਾਰੀ ਦੇ ਵਿੱਚ ਕੰਮ ਕਰਦੇ ਨੇ ਸੋ ਫਿਲਹਾਲ ਇਹ ਵੀਡੀਓ ਨਾਲ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਹੜੇ ਰੋਜ਼ ਸੋਚਦੇ ਨੇ ਕਿ ਕੱਲ ਨੂੰ ਅਸੀਂ ਮਈਆਂ ਅਸੀਂ ਗਈਆਂ ਪਾਲ ਲੈਣੀਆਂ ਨੇ ਤੇ ਉਸ ਤੋਂ ਬਾਅਦ ਅਸੀਂ ਡੈਰੀ ਫਾਰਮਰ ਦਾ ਸਫਲਤਾਪੂਰਵਕ ਚਲਾਵਾਂਗੇ ਪਰ ਬਿਮਾਰੀਆਂ ਦੇ ਡਰ ਤੋਂ ਦਿੱਕਤਾਂ ਪਰੇਸ਼ਾਨੀਆਂ ਦੇ ਡਰ ਤੋਂ ਜਿਹੜਾ ਉਹ ਆਪਣੇ ਇਹ ਇਨੀਸ਼ੀਏਟਿਵ ਆਪਣਾ ਇਹ ਉਦਮ ਨਹੀਂ ਲੈ ਸਕਦੇ ਤਾਂ ਮੈਨੂੰ ਲੱਗਦਾ ਹੈ ਕਿ ਇਸ ਉਮੀਦ ਨਾਲ ਇਸ ਆਸ ਨਾਲ ਕਿ ਇਹ ਵੀਡੀਓ ਨਾਲ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਹੜਾ ਦੇ ਫਾਰਮਰਾਂ ਦੇ ਵਿੱਚ ਇਸ ਤਰ੍ਹਾਂ ਦੇ ਦਿੱਕਤਾਂ ਪਰੇਸ਼ਾਨੀਆਂ ਨੇ ਡਾਕਟਰਾਂ ਨੇ ਤੰਗ ਕੀਤੇ ਹੋਏ ਨੇ ਬਿਮਾਰੀਆਂ ਨੇ ਤੰਗ ਕੀਤੇ ਹੋਏ ਨੇ ਤੇ ਸੋਚ ਰਹੇ ਨੇ ਕਿ ਅੱਜ ਕੱਲ ਦੇ ਵਿੱਚ ਅਸੀਂ ਆਪਣੇ ਫਾਰਮ ਨੂੰ ਜੰਦਰਾ ਮਾਰ ਕੇ ਵਿਲੀ ਹੋ ਜਾਾਂਗੇ ਧੰਨਵਾਦ